ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਨਾਲ ਇੱਕ ਨਵੀਂ ਸੱਚੀ ਘਟਨਾ ਲੈ ਕੇ ਹਾਜ਼ਰ ਹੋਇਆ, ਜਿਹੜੀ ਕਿ ਆਪਣੀ ਪੰਜਾਬ ਦੀ ਰਹਿਣ ਵਾਲੀ ਕੁੜੀ ਦੀ ਹੈ, ਜਿਹਦਾ ਨਾਮ ਹਰਵਿੰਦਰ ਕੌਰ ਸੰਘੇੜਾ ਸੀ। ਕਿਵੇਂ ਉਹਨੇ ਇੱਕ ਮੁਸਲਮਾਨ ਦੇ ਨਾਲ ਪਿਆਰ ਕੀਤਾ ਤੇ ਬਾਅਦ 'ਚ ਉਹਨੇ ਕਿਵੇਂ ਆਪਣਾ ਧਰਮ ਚੇਂਜ ਕੀਤਾ ਤੇ ਉਹਨੂੰ ਉਸਦੀ 14 ਸਾਲ ਸਜ਼ਾ ਕੱਟਣੀ ਪਈ। ਸੋ ਇਹ ਕਹਾਣੀ 'ਚ ਆਪਾਂ ਅੱਗੇ ਵਧਦੇ ਹਾਂ। ਇੱਕ ਕੁੜੀ ਹੁੰਦੀ ਹੈ ਜਿਹਦਾ ਨਾਮ ਹਰਵਿੰਦਰ ਕੌਰ ਸੰਘੇੜਾ ਹੁੰਦਾ ਹੈ, ਜਿਹੜੀ ਕਿ ਪੰਜਾਬ ਤੋਂ ਪੜ੍ਹਾਈ ਕਰਨ ਲਈ ਇੰਗਲੈਂਡ ਚਲੀ ਜਾਂਦੀ ਹੈ। ਉੱਥੇ ਉਹ ਲੰਡਨ 'ਚ ਰਹਿੰਦੀ ਹੁੰਦੀ ਹੈ ਤੇ ਬਾਅਦ 'ਚ ਉਹਦਾ ਪਰਿਵਾਰ ਵੀ ਚਲਾ ਜਾਂਦਾ ਹੈ। ਜਦੋਂ ਉਹ ਲੰਡਨ 'ਚ ਰਹਿ ਰਹੀ ਹੁੰਦੀ ਹੈ ਤਾਂ ਉਹ ਡੈਂਟਿਸਟ ਦੀ ਪੜ੍ਹਾਈ ਕਰ ਰਹੀ ਹੁੰਦੀ ਹੈ ਆਪਣੀ। ਉਹ ਜਦੋਂ ਪੜ੍ਹਾਈ ਕਰਦੀ ਹੈ ਤਾਂ 2005 'ਚ ਉਹ ਇੱਕ ਪਾਰਟੀ 'ਚ ਜਾਂਦੀ ਹੈ। ਜਦੋਂ ਉਹ ਪਾਰਟੀ ਜਾਂਦੀ ਹੈ, ਉੱਥੇ ਇੱਕ ਮੁੰਡੇ ਨੂੰ ਦੇਖਦੀ ਹੈ ਜਿਹਦਾ ਨਾਮ ਸ਼ਹਿਰ ਅਲੀ ਹੁੰਦਾ ਹੈ। ਤੇ ਜਦੋਂ ਉਹ ਮੁੰਡੇ ਨੂੰ ਦੇਖਦੀ ਹੈ, ਉਹਨੂੰ ਸੋਹਣਾ ਲੱਗਦਾ ਹੈ ਤੇ ਉਹਦੇ ਕੋਲ ਚਲੀ ਜਾਂਦੀ ਹੈ, ਉਹਦੇ ਨਾਲ ਗੱਲਬਾਤ ਸ਼ੁਰੂ ਕਰਦੀ ਹੈ ਤੇ ਉਹ ਦੋਵੇਂ ਆਪਣਾ ਨੰਬਰ ਐਕਸਚੇਂਜ ਕਰ ਲੈਂਦੇ ਨੇ। ਮਤਲਬ ਉਹ ਉਹਨੂੰ ਪਸੰਦ ਕਰਨ ਲੱਗ ਜਾਂਦੀ ਹੈ। ਤੇ ਜਦੋਂ ਨੰਬਰ ਐਕਸਚੇਂਜ ਕਰਦੇ ਨੇ, ਗੱਲਾਂ ਬਾਤਾਂ ਕਰਨ ਲੱਗ ਜਾਂਦੇ ਨੇ, ਪੂਰੀ ਪੂਰੀ ਦਿਨ ਰਾਤ ਉਹ ਗੱਲਾਂ ਕਰਦੇ ਨੇ। ਤੇ ਕੀ ਹੁੰਦਾ, 15 ਦਿਨਾਂ ਬਾਅਦ ਉਹ ਉਹਨੂੰ ਮਿਲਣ ਚਲੀ ਜਾਂਦੀ ਹੈ। ਜਦੋਂ ਉਹ ਉਹਨੂੰ ਮਿਲਣ ਜਾਂਦੀ ਹੈ ਤਾਂ ਸ਼ਹਿਰ ਅਲੀ ਉਹਨੂੰ ਆਪਣਾ ਆਪ ਐਵੇਂ ਦਿਖਾਉਂਦਾ ਵੀ ਮੈਂ ਬਹੁਤ ਭੋਲਾ ਭਾਲਾ ਇਨਸਾਨ ਆ, ਵੀ ਮੈਂ ਵਧੀਆ ਮੁੰਡਾ, ਪਰ ਉਹ ਐਵੇਂ ਦਾ ਨਹੀਂ ਹੁੰਦਾ। ਉਹਦੀ ਹੋਰ ਕੁੜੀਆਂ ਨਾਲ ਵੀ ਗੱਲਬਾਤ ਹੁੰਦੀ ਆ, ਉਹ ਇੱਕ ਪਲੇ ਬੁਆਏ ਦੀ ਤਰ੍ਹਾਂ ਹੁੰਦਾ ਹੈ। ਤੇ ਇਹਨੂੰ ਲੱਗਦਾ ਵੀ ਇਹ ਮੁੰਡਾ ਬਹੁਤ ਸ਼ਰੀਫ ਹੈ। ਹਰਮਿੰਦਰ ਨੂੰ ਐਵੇਂ ਲੱਗਦਾ ਵੀ ਇਹ ਮੇਰੇ ਲਈ ਮੁੰਡਾ ਸਹੀ ਹੈ, ਬਹੁਤ ਸ਼ਰੀਫ ਹੈ। ਤੇ ਉਹ ਉਹਦੇ ਨਾਲ ਰਿਲੇਸ਼ਨ 'ਚ ਆ ਜਾਂਦੀ ਹੈ ਤੇ ਉਹ ਮਿਲਦੇ ਜੁਲਦੇ ਰਹਿੰਦੇ ਨੇ। ਉਹ ਤੋਂ ਬਾਅਦ ਵੀ ਤਾਂ ਐਵੇਂ ਸਮਾਂ ਬੀਤਦਾ, ਜਦੋਂ 2006 ਆ ਜਾਂਦਾ। ਜਦੋਂ 2006 ਆਉਂਦਾ ਤਾਂ ਜਿਹੜੀ ਹਰਮਿੰਦਰ ਹੁੰਦੀ ਹੈ, ਉਹ ਉਹਨੂੰ ਵਿਆਹ ਲਈ ਕਹਿੰਦੀ ਹੈ ਸ਼ਹਿਰ ਅਲੀ ਨੂੰ। ਤਾਂ ਸ਼ਹਿਰ ਅਲੀ ਉਹਨੂੰ ਕਹਿੰਦਾ ਵੀ ਆਪਣਾ ਵਿਆਹ ਨਹੀਂ ਹੋ ਸਕਦਾ, ਵੀ ਮੇਰਾ ਤੇ ਤੇਰਾ ਧਰਮ ਅਲੱਗ ਹੈ, ਵੀ ਮੇਰੇ ਘਰ ਦੇ ਵੀ ਨਹੀਂ ਮੰਨਣੇ। ਪਰ ਹਰਮਿੰਦਰ ਕਹਿੰਦੀ ਹੈ ਵੀ ਮੰਨ ਜਾਣੇ ਨੇ। ਉਹ ਕਹਿੰਦਾ ਵੀ ਨਹੀਂ ਮੰਨਣੇ, ਪਰ ਉਹ ਫਿਰ ਉਹ ਕਹਿੰਦੀ ਹੈ ਵੀ ਮੈਂ ਤੇਰੇ ਲਈ ਧਰਮ ਵੀ ਚੇਂਜ ਕਰ ਦੂੰ। ਇਹ ਗੱਲ ਕਰਕੇ ਹਰਮਿੰਦਰ ਹੈ ਜਿਹੜਾ ਉਹ ਆਪਣਾ ਧਰਮ ਪਰਿਵਰਤਨ ਵੀ ਕਰ ਲੈਂਦੀ ਹੈ। ਉਹ ਮੁਸਲਿਮ ਬਣ ਜਾਂਦੀ ਹੈ, ਹਲਾਲ ਵਗੈਰਾ ਖਾਣਾ ਸਟਾਰਟ ਕਰ ਦਿੰਦੀ ਹੈ ਤੇ ਕੁਰਾਨ ਵਗੈਰਾ ਪੜ੍ਹਨੀ ਸ਼ੁਰੂ ਕਰ ਦਿੰਦੀ ਹੈ। ਉਹ ਪੂਰੀ ਮੁਸਲਿਮ ਬਣ ਜਾਂਦੀ ਹੈ ਤੇ ਉਹ ਕਹਿੰਦੀ ਹੈ ਵੀ ਤੂੰ ਮੈਨੂੰ ਮੇਰੇ ਨਾਲ ਵਿਆਹ ਕਰਵਾ ਲੈ। ਤੇ ਉਹ ਉਹਨੂੰ ਪਹਿਲਾਂ ਤਾਂ ਟਾਲੀ ਜਾਂਦਾ, ਫਿਰ ਉਹ ਉਸ ਤੋਂ ਬਾਅਦ ਇਹਨਾਂ ਦੀ ਗੱਲਬਾਤ ਚੱਲਦੀ ਹੈ। ਜਦੋਂ ਉਹ ਉਹਨੂੰ ਕਹਿ ਦਿੰਦਾ ਹਰਮਿੰਦਰ ਨੂੰ, ਜਿਹੜਾ ਸ਼ਹਿਰ ਅਲੀ ਹੁੰਦਾ, ਵੀ ਮੈਂ ਮਹੀਨੇ ਲਈ ਦੁਬਈ ਘੁੰਮ ਕੇ ਆਉਣਾ ਹੈ, ਵੀ ਮੈਨੂੰ ਕੰਮ ਹੈ ਤੇ ਮੈਂ ਉੱਥੇ ਘੁੰਮ ਕੇ ਆਉਂਗਾ, ਨਾਲੇ ਮੈਨੂੰ ਕੰਮ ਹੈ। ਤਾਂ ਉਹ ਕਹਿੰਦੀ ਹੈ ਵੀ ਚੱਲ ਤੂੰ ਜਾਇਆ। ਪਰ ਉਹ ਉਹਨੂੰ ਤਾਂ ਟਾਲ ਰਿਹਾ ਹੁੰਦਾ ਕਿਉਂਕਿ ਉਹਨੇ ਆਪਣੇ ਪਾਕਿਸਤਾਨ ਜਾਣਾ ਹੁੰਦਾ ਆਪਣੇ ਦੇਸ਼ 'ਚ ਪਿੱਛੇ, ਕਿਉਂਕਿ ਉੱਥੇ ਉਹਨੇ ਆਪਣੀ ਰਿਸ਼ਤੇਦਾਰੀ 'ਚ ਉਹਨਾਂ ਦੇ, ਕਿਉਂਕਿ ਮੁਸਲਿਮਾਂ 'ਚ ਐਵੇਂ ਹੁੰਦਾ ਨਾ, ਉਹ ਆਪਣੇ ਰਿਸ਼ਤੇਦਾਰੀ 'ਚ ਵਿਆਹ ਕਰਦੇ ਨੇ। ਤਾਂ ਉਹਨੇ ਉੱਥੇ ਜਾ ਕੇ ਕੁੜੀ ਨਾਲ ਪਹਿਲਾਂ ਮੰਗਣਾ ਕਰਾਇਆ ਹੁੰਦਾ, ਹੁਣ ਉਹਨੇ ਵਿਆਹ ਕਰਾਉਣਾ ਹੁੰਦਾ, ਤਾਂ ਉਹ ਪਾਕਿਸਤਾਨ ਚਲਾ ਜਾਂਦਾ ਉਹਨੂੰ ਬਹਾਨਾ ਲਾ ਕੇ। ਉੱਥੇ ਜਾ ਕੇ ਸਨਾ ਨਾਮ ਦੀ ਕੁੜੀ ਨਾਲ ਉਹ ਵਿਆਹ ਕਰਾ ਲੈਂਦਾ ਤੇ ਉਹ ਵਿਆਹ ਕਰਵਾ ਕੇ ਵਾਪਸ ਇੰਗਲੈਂਡ ਆ ਜਾਂਦਾ ਤੇ ਇੱਥੇ ਆ ਕੇ ਉਹ ਉਹਨੂੰ ਮਿਲਦਾ ਤੇ ਇਹ ਤੋਂ ਪੈਂਡਾ ਛਡਾਉਣਾ ਚਾਹੁੰਦਾ। ਜਦੋਂ ਇਹ ਕਹਿੰਦੀ ਹੈ ਵੀ ਹੁਣ ਆਪਾਂ ਵਿਆਹ ਕਰਾ ਲਈਏ, ਤਾਂ ਉਹ ਇਹਨੂੰ ਸਾਰੀ ਗੱਲ ਦੱਸ ਦਿੰਦਾ ਵੀ ਇਹ ਤੋਂ ਮੇਰਾ ਪੈਂਡਾ ਛੁੱਟ ਜੇ। ਜਦੋਂ ਹਰਮਿੰਦਰ ਨੂੰ ਸਾਰੀ ਗੱਲ ਦੱਸਦਾ ਵੀ ਪਾਕਿਸਤਾਨ 'ਚ ਮੇਰਾ ਵਿਆਹ ਹੋਇਆ ਹੋਇਆ, ਵੀ ਮੈਂ ਤੇਰੇ ਨਾਲ ਵਿਆਹ ਨਹੀਂ ਕਰਾ ਸਕਦਾ, ਤਾਂ ਉਹ ਕਹਿ ਦਿੰਦੀ ਹੈ ਵੀ ਕੋਈ ਚੱਕਰ ਨਹੀਂ। ਉਹਨੂੰ ਐਵੇਂ ਹੁੰਦਾ ਵੀ ਇਹਦੇ ਘਰ ਵਾਲੀ ਤਾਂ ਪਾਕਿਸਤਾਨ 'ਚ ਹੈ, ਵੀ ਹਜੇ ਕਿਹੜਾ ਉਹ ਇੱਥੇ ਆਊਗੀ। ਕਹਿੰਦੀ ਮੈਨੂੰ ਕੋਈ ਚੱਕਰ ਨਹੀਂ। ਪਰ 7 ਮਹੀਨਿਆਂ ਬਾਅਦ ਜਿਹੜੀ ਉਹਦੀ ਸ਼ਹਿਰ ਵਾਲੀ ਦੀ ਘਰ ਵਾਲੀ ਹੁੰਦੀ ਹੈ, ਉਹ ਇੰਗਲੈਂਡ ਆ ਜਾਂਦੀ ਹੈ, ਉਹਦਾ ਵੀਜ਼ਾ ਲੱਗ ਜਾਂਦਾ ਹੈ। ਜਦੋਂ ਉਹ ਇੰਗਲੈਂਡ ਆ ਜਾਂਦੀ ਹੈ ਤਾਂ ਹਰਵਿੰਦਰ ਕੌਰ ਉਹਨੂੰ ਕਹਿੰਦੀ ਹੈ ਵੀ ਮੈਨੂੰ ਕੋਈ ਚੱਕਰ ਨਹੀਂ, ਵੀ ਤੂੰ ਆਪਣੀ ਪਹਿਲੀ ਘਰ ਵਾਲੀ ਨੂੰ ਰੱਖ, ਵੀ ਮੇਰੇ ਨਾਲ ਦੂਜਾ ਵਿਆਹ ਕਰਵਾ ਲੈ ਤੂੰ, ਵੀ ਮੈਂ ਤੇਰੇ ਨਾਲ ਤੇਰੀ ਦੂਜੀ ਪਤਨੀ ਬਣ ਕੇ ਰਹਿ ਲੂੰਗੀ, ਵੀ ਮੈਨੂੰ ਇਹਦਾ ਕੋਈ ਚੱਕਰ ਨਹੀਂ। ਤੇ ਉਹ ਮੰਨ ਜਾਂਦਾ। ਚਲੋ ਇਹਨਾਂ ਦੀ ਗੱਲਬਾਤ ਹੁੰਦੀ ਹੈ। ਜਿਹੜੀ ਉਹਦੀ ਘਰ ਵਾਲੀ ਹੁੰਦੀ ਹੈ ਸਨਾ, ਉਹ ਇੱਕ ਪੇਂਡੂ ਪਰਿਵਾਰ ਦੀ ਹੁੰਦੀ ਹੈ, ਇੰਨੀ ਪੜ੍ਹੀ ਲਿਖੀ ਨਹੀਂ ਹੁੰਦੀ। ਤੇ ਜਦੋਂ ਉਹ ਰਾਤ ਨੂੰ ਉਹਦੇ ਨਾਲ ਹੁੰਦਾ ਤਾਂ ਹਰਮਿੰਦਰ ਤਾਂ ਵੀ ਇਹਨੂੰ ਫੋਨ ਕਰੀ ਜਾਂਦੀ ਹੁੰਦੀ ਹੈ ਸ਼ਹਿਰ ਵਾਲੀ ਨੂੰ, ਇਹਦੇ ਨਾਲ ਗੱਲਾਂ ਬਾਤਾਂ ਕਰਦੀ ਹੈ, ਇਹਨਾਂ ਦਾ ਰਿਲੇਸ਼ਨ ਚੱਲਦਾ ਹੈ। ਤਾਂ ਫਿਰ ਇਹ ਕੀ ਕਹਿੰਦਾ ਵੀ ਮੈਂ ਤੇਰੇ ਨਾਲ ਕੰਟਰੈਕਟ ਮੈਰਿਜ ਕਰਾ ਲੈਣਾ। ਤਾਂ ਇਹ ਕਹਿੰਦੇ ਨੇ ਵੀ ਆਪਾਂ 6 ਮਹੀਨਿਆਂ ਲਈ ਕੰਟਰੈਕਟ ਮੈਰਿਜ ਕਰਾ ਲੈਂਦੇ ਆ, ਵੀ ਉਹ ਤੋਂ ਬਾਅਦ ਆਪਣਾ ਖਤਮ ਹੋ ਜਾਊਗਾ। ਤੇ ਇਹਨਾਂ ਦੀ ਕੰਟਰੈਕਟ ਮੈਰਿਜ ਹੋ ਜਾਂਦੀ ਹੈ। ਟਾਈਮ ਬੀਤਦਾ ਰਹਿੰਦਾ। ਇਹ ਦੌਰ 'ਚ ਸ਼ਹਿਰ ਅਲੀ ਹੈ ਜਿਹੜਾ ਆਪਣੇ ਘਰ ਵਾਲੀ ਨਾਲ ਵੀ ਰਹਿੰਦਾ ਤੇ ਹਰਮਿੰਦਰ ਨੂੰ ਵੀ ਉਹ ਮਿਲਦਾ ਰਹਿੰਦਾ। ਤੇ ਕੀ ਹੁੰਦਾ, ਜਦੋਂ ਕੰਟਰੈਕਟ ਮੈਰਿਜ ਖਤਮ ਹੋਣ ਦੇ 4 ਕੁ ਦਿਨ ਰਹਿੰਦੇ ਹੁੰਦੇ ਨੇ, ਤਾਂ ਇਹ ਜਿਹੜੀ ਹਰਮਿੰਦਰ ਹੁੰਦੀ ਆ ਉਹ ਕਹਿੰਦੀ ਆ ਵੀ ਮੈਨੂੰ ਤੂੰ ਆਪਣੇ ਘਰ ਵਾਲੀ ਨਾਲ ਮਿਲਾ ਦੇ, ਸਨਾ ਨਾਲ, ਵੀ ਮੈਂ ਉਹਨੂੰ ਮਿਲਣਾ ਹੈ। ਤਾਂ ਜਿਹੜਾ ਸ਼ਹਿਰ ਅਲੀ ਹੁੰਦਾ ਉਹ ਕਹਿੰਦਾ ਵੀ ਤੂੰ ਮਿਲ ਲੈ, ਕੋਈ ਚੱਕਰ ਨਹੀਂ। ਤਾਂ ਕੀ ਹੁੰਦਾ, ਜਿਸ ਦਿਨ ਸਨਾ ਨੂੰ ਉਹ ਮਿਲਣ ਜਾਂਦੀ ਹੈ ਹਰਮਿੰਦਰ ਕੌਰ ਹੈ ਜਿਹੜੀ, ਜਦੋਂ ਉਹ ਮਿਲਣ ਜਾਂਦੀ ਹੈ, ਉਹਨਾਂ ਦੇ ਘਰ ਦੋ ਦਰਵਾਜ਼ੇ ਹੁੰਦੇ ਨੇ ਸ਼ਹਿਰ ਅਲੀ ਦੇ ਘਰ, ਇੱਕ ਨੂੰ ਬਾਹਰੋਂ ਲੌਕ ਹੁੰਦਾ ਤੇ ਇੱਕ ਨੂੰ ਅੰਦਰੋਂ। ਜਦੋਂ ਹਰਮਿੰਦਰ ਉਹਨਾਂ ਦੇ ਘਰੇ ਜਾਂਦੀ ਹੈ, ਜਿਹੜੇ ਗੇਟ ਨੂੰ ਅੰਦਰੋਂ ਲੌਕ ਹੁੰਦਾ, ਉਹ ਗੇਟ ਜਦੋਂ ਖੜਕਾਉਂਦੀ ਹੈ ਤਾਂ ਉਹ ਸਨਾ ਖੋਲ ਦਿੰਦੀ ਹੈ ਤੇ ਸਨਾ ਨਾਲ ਉੱਥੇ ਬੈਠ ਕੇ ਗੱਲਾਂ ਕਰਦੀ ਹੈ ਅੰਦਰ। ਉਹ ਕਾਫੀ ਟਾਈਮ ਲਗਾਉਂਦੀ ਹੈ, ਘੰਟਾ 2 ਘੰਟੇ, ਤੇ ਉਹ ਸਨਾ ਨੂੰ ਦੱਸ ਦਿੰਦੀ ਹੈ ਵੀ ਐਵੇਂ ਹਰਮਿੰਦਰ ਕਹਿੰਦੀ ਹੈ ਵੀ ਤੇਰੇ ਘਰ ਵਾਲੇ ਨਾਲ ਵੀ ਮੇਰਾ ਰਿਲੇਸ਼ਨ ਹੈ, ਵੀ ਐਵੇਂ ਰਹਿ ਰਹੀ ਹਾਂ, ਮੈਂ ਉਹਦੇ ਨਾਲ ਰਹਿਣਾ ਚਾਹੁੰਦੀ ਹਾਂ। ਤਾਂ ਸਨਾ ਨੂੰ ਉਹ ਦੱਸਦੀ ਹੈ ਤੇ ਉੱਥੋਂ ਉਹ ਚਲੀ ਜਾਂਦੀ ਹੈ। ਜਦੋਂ ਉਹ ਚਲੀ ਜਾਂਦੀ ਹੈ ਤਾਂ ਕੁਛ ਦੇਰ ਬਾਅਦ ਸ਼ਹਿਰ ਅਲੀ ਹੈ ਜਿਹੜਾ ਉਹ ਆਪਣੇ ਘਰ ਆਉਂਦਾ ਤਾਂ ਉਹ ਦੇਖਦਾ ਤੇ ਉਹਦੀ ਜਿਹੜੀ ਘਰ ਵਾਲੀ ਹੁੰਦੀ ਹੈ ਸਨਾ, ਉਹ ਫਰਸ਼ ਤੇ ਗਿਰੀ ਪਈ ਹੁੰਦੀ ਹੈ ਤੇ ਖੂਨ ਚੱਲ ਰਿਹਾ ਹੁੰਦਾ ਉਹ ਚੋਂ। ਤੇ ਉਹ ਪੁਲਿਸ ਨੂੰ ਕਾਲ ਕਰਦਾ, ਪੁਲਿਸ ਉੱਥੇ ਆ ਜਾਂਦੀ ਹੈ। ਤਾਂ ਪੁਲਿਸ ਉਹਨੂੰ ਪੁੱਛਦੀ ਹੈ ਵੀ ਤੈਨੂੰ ਕਿਸੇ ਤੇ ਸ਼ੱਕ ਹੈਗਾ? ਤਾਂ ਸ਼ਹਿਰ ਅਲੀ ਇੱਕੋ ਗੱਲ ਕਹਿੰਦਾ ਵੀ ਮੈਨੂੰ ਮੇਰੀ ਗਰਲਫ੍ਰੈਂਡ ਹੈ ਜਿਹੜੀ, ਉਹਦਾ ਨਾਮ ਹਰਮਿੰਦਰ ਹੈ, ਵੀ ਮੈਨੂੰ ਉਸੇ ਤੇ ਸ਼ੱਕ ਹੈ, ਉਹ ਮੇਰੇ ਘਰ ਵਾਲੀ ਨੂੰ ਮਿਲਣ ਆਈ ਸੀ। ਤਾਂ ਜਦੋਂ ਪੁਲਿਸ CCTV ਕੈਮਰੇ ਦੇਖਦੀ ਹੈ ਤਾਂ ਉਹਨਾਂ ਨੂੰ ਦੇਖਦੇ ਨੇ ਉਹ ਕੈਮਰਿਆਂ 'ਚ ਵੀ ਹਾਂ, ਹਰਮਿੰਦਰ ਇਹਨੂੰ ਮਿਲਣ ਆਈ ਸੀ, ਵੀ ਘੰਟਾ 2 ਘੰਟੇ ਲਾ ਕੇ ਗਈ ਹੈ, ਵੀ ਬਾਅਦ 'ਚੋਂ ਚਲੀ ਗਈ, ਤੇ ਸ਼ੇਰ ਅਲੀ ਉਹਦਾ ਨਾਮ ਰੱਖ ਦਿੰਦਾ। ਤਾਂ ਪੁਲਿਸ ਹੈ ਜਿਹੜੀ ਉਹ ਤੋਂ ਪੁੱਛਤਾਛ ਕਰਦੀ ਹੈ, ਆਪਣੀ ਇਨਕੁਆਇਰੀ ਕਰਦੀ ਹੈ, ਉਹ ਹਰਮਿੰਦਰ ਨੂੰ ਫੜ ਲੈਂਦੇ ਨੇ। ਹਰਮਿੰਦਰ ਪਰ ਕਹਿੰਦੀ ਹੈ ਵੀ ਇਹ ਕਤਲ ਮੈਂ ਨਹੀਂ ਕੀਤਾ। ਤੇ ਫਿਰ ਟ੍ਰਾਇਲ ਚੱਲਦਾ ਹੈ, ਹਰਮਿੰਦਰ ਨੂੰ 14 ਸਾਲਾਂ ਦੀ ਸਜ਼ਾ ਸੁਣਾ ਦਿੰਦੀ ਹੈ ਕੋਰਟ ਉਹ ਕੇਸ 'ਚ। ਪਰ ਉਧਰ ਫਿਰ ਬਾਅਦ 'ਚ ਕੀ ਹੁੰਦਾ ਹੈ, ਜਿਹੜੇ ਉਹਦੇ ਮਾਂ-ਬਾਪ ਹੁੰਦੇ ਨੇ ਉਹ ਵੀ ਵਕੀਲ ਕਰਦੇ ਨੇ ਆਪਦੀ ਕੁੜੀ ਦੀ ਪ੍ਰੋਟੈਕਸ਼ਨ ਲਈ, ਤਾਂ ਉਹ ਵੀ ਆਪਣਾ ਪੱਖ ਰੱਖਦੇ ਨੇ। ਉਹ ਕਹਿੰਦੇ ਨੇ ਵੀ ਜਦੋਂ ਸਾਡੀ ਕੁੜੀ ਵਾਪਿਸ ਗਈ ਵੀ ਤਾਂ 35-40 ਵਾਰ ਨੇ ਜੋ ਸਨਾ ਦੇ ਸਰੀਰ ਤੇ ਵਾਰ ਹੋਏ ਸੀ ਚਾਕੂ ਨਾਲ, ਵੀ ਸਾਡੀ ਕੁੜੀ ਦੇ ਤਾਂ ਵੀ ਕੋਈ ਵੀ ਕੱਪੜਿਆਂ ਤੇ ਖੂਨ ਦਾ ਨਿਸ਼ਾਨ ਨਹੀਂ ਸੀ, ਵੀ ਜੇ ਸਾਡੀ ਕੁੜੀ ਨੇ ਮਾਰਿਆ ਹੁੰਦਾ ਤਾਂ ਉਹਦੇ ਖੂਨ ਦੇ ਨਿਸ਼ਾਨ ਹੁੰਦੇ, ਜਦੋਂ ਉਹ ਤੇ ਇੰਨੇ ਵਾਰ ਹੋਏ ਨੇ। ਵੀ ਬਾਕੀ ਜਿਹੜਾ ਇੱਕ ਗੇਟ ਬਾਹਰੋਂ ਲੌਕ ਸੀ, ਜਿਹੜੇ ਗੇਟ ਰਾਹੀਂ ਉਹ ਅੰਦਰ ਗਈ ਸੀ, ਉਹ ਬਾਅਦ ਚੋਂ ਅੰਦਰੋਂ ਹੀ ਲੌਕ ਸੀ। ਜਦੋਂ ਉਹਦੀ ਮੌਤ ਹੋਈ ਆ, ਪੁਲਿਸ ਵਾਲੇ ਆਏ ਨੇ ਜਦੋਂ, ਉਹ ਕਹਿੰਦੇ ਨੇ ਵੀ ਜੇ ਸਾਡੇ ਕੁੜੀ ਨੇ ਕੀਤਾ ਹੁੰਦਾ, ਉਹਨੂੰ ਮਾਰ ਕੇ ਗਈ ਹੁੰਦੀ, ਤਾਂ ਉਹ ਲੌਕ ਅੰਦਰੋਂ ਕਿਉਂ ਹੁੰਦਾ, ਬਾਹਰੋਂ ਹੋਣਾ ਸੀ। ਪਰ ਪੁਲਿਸ ਉਹਨਾਂ ਦਾ ਪੱਖ ਨਹੀਂ ਸੁਣਦੀ, ਉਹ ਹਰਮਿੰਦਰ ਕੌਰ ਨੂੰ ਸਜ਼ਾ ਸੁਣਾ ਦਿੰਦੇ ਆ। ਕੋਰਟ ਹੁੰਦੀ ਹੈ ਜਿਹੜੀ, ਉਹ ਸਜ਼ਾ ਸੁਣਾ ਦਿੰਦੀ ਹੈ। ਉਹ ਸ਼ੇਰ ਅਲੀ ਤੋਂ ਇੱਕ ਵਾਰ ਵੀ ਪੁੱਛਤਾਛ ਨਹੀਂ ਕਰਦੇ। ਬਾਅਦ ਚ ਕੀ ਹੁੰਦਾ, ਜਦੋਂ ਉਹਨੂੰ ਸਜ਼ਾ ਹੋ ਜਾਂਦੀ ਹੈ, ਸ਼ੇਰ ਅਲੀ ਉੱਥੋਂ ਲੰਡਨ ਛੱਡ ਕੇ ਉਹ ਕਿਸੇ ਹੋਰ ਸਿਟੀ 'ਚ ਮੂਵ ਹੋ ਜਾਂਦਾ, ਉੱਥੇ ਰਹਿਣਾ ਸ਼ੁਰੂ ਕਰ ਦਿੰਦਾ ਹੈ। ਤੇ ਹੁਣ ਉਹ ਜਿਹੜੀ ਹਰਮਿੰਦਰ ਕੌਰ ਹੈ, ਉਹ ਜੇਲ੍ਹ ਕੱਟ ਰਹੀ ਹੈ ਤੇ ਬਾਰ-ਬਾਰ ਚੀਕ-ਚੀਕ ਇੱਕੋ ਗੱਲ ਕਹਿ ਰਹੀ ਹੈ ਵੀ ਮੈਂ ਉਹਦਾ ਕਤਲ ਸਨਾ ਦਾ ਨਹੀਂ ਕੀਤਾ, ਵੀ ਮੈਂ ਜਦੋਂ ਆਈ ਹਾਂ ਉਹ ਤੰਦਰੁਸਤ ਸੀ ਉੱਥੇ, ਵੀ ਮੈਂ ਉਹਨੂੰ ਮਿਲ ਕੇ ਆਈ ਹਾਂ, ਵੀ ਮੈਂ ਉਹਦਾ ਕਤਲ ਨਹੀਂ ਕੀਤਾ। ਪਰ ਇਹ ਸਾਰੀ ਜਿਹੜੀ ਚਾਲ ਹੁੰਦੀ ਹੈ, ਇਹ ਸ਼ੇਰ ਅਲੀ ਦੀ ਹੁੰਦੀ ਹੈ, ਕਿਉਂਕਿ ਉਹ ਬਾਰ-ਬਾਰ ਇਹੀ ਜਿਹੀਆਂ ਗੱਲਾਂ ਕਰਦਾ ਹੈ ਹਰਮਿੰਦਰ ਕੌਰ ਨਾਲ, ਉਹਨੂੰ ਉਕਸਾਉਂਦਾ ਹੈ ਉਹ ਆਪਦੇ ਵੀ ਮੇਰੇ ਘਰੇ ਜਾਊ ਤੇ ਮੇਰੇ ਘਰ ਵਾਲੀ ਨੂੰ ਮਾਰੂਗੀ। ਉਹ ਬਾਰ-ਬਾਰ ਇਹ ਚੀਜ਼ ਕਰ ਰਿਹਾ ਹੁੰਦਾ ਹੈ, ਕਿਉਂਕਿ ਉਹਦੀ ਹੋਰ ਕੁੜੀਆਂ ਨਾਲ ਵੀ ਗੱਲਬਾਤ ਹੁੰਦੀ ਹੈ, ਉਹਨੂੰ ਐਵੇਂ ਹੁੰਦਾ ਵੀ ਇਹ ਮੇਰੇ ਘਰ ਵਾਲੀ ਨੂੰ ਜਾ ਕੇ ਮਾਰੇ। ਐਵੇਂ ਉਹਦਾ ਪਲਾਨ ਹੈ ਜਿਹੜਾ ਸਕਸੈਸਫੁਲ ਹੋ ਜਾਂਦਾ ਹੈ। ਤੇ ਦੇਖੋ ਤੁਸੀਂ ਕਿਵੇਂ ਇੱਕ ਕੁੜੀ ਨੂੰ ਪਹਿਲਾਂ ਤਾਂ ਉਹਨੇ ਆਪਣੇ ਪਿਆਰ 'ਚ ਧਰਮ ਪਰਿਵਰਤਨ ਕੀਤਾ ਤੇ ਫੇਰ ਕਿਵੇਂ ਉਹਦੇ ਜਾਲ 'ਚ ਫਸ ਗਈ ਤੇ ਹੁਣ ਉਹ ਆਪਣੀ ਕੈਦ ਹੈ ਜਿਹੜੀ ਕੱਟ ਰਹੀ ਹੈ। ਸੋ ਇਹ ਸੀ ਅੱਜ ਦੀ ਕਹਾਣੀ। ਮੈਂ ਤੁਹਾਡਾ ਆਪਣਾ ਪਰਮਿੰਦਰ ਸੰਧੂ, ਤਦ ਤੱਕ ਮੈਨੂੰ ਦਿਓ ਇਜਾਜ਼ਤ। ਧੰਨਵਾਦ ਜੀ।